ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਨਾਲ ਆ ਗਿਆ ਅਵਤਾਰ। ਅਵਤਾਰ, ਕੀ ਕਰਦੇ ਅੱਜ ਆਪਾਂ? ਅਸੀਂ ਖੜੇ ਆ ਜੀ ਫਾਰਮ ਤੇ, ਤੇ ਗੇਟ ਆ ਗਿਆ ਸੀ ਆਪਣਾ ਰਾਤ, ਗੇਟ ਲੈ ਆਂਦਾ ਸੀ ਤੇ ਟਰਾਲੀ ਦੇ ਵਿੱਚ ਇੱਕ ਪੱਲਾ ਲੋਡ ਕੀਤਾ। ਫਾਰਮ ਦਾ ਗੇਟ ਆ ਪਿੱਛੇ ਆਪਣੇ, ਇਹ ਲਾ ਰਹੇ ਨੇ ਇਹ ਮਿਸਤਰੀ ਸੇਵ ਕੋਣੀ ਸੰਦੌੜ ਤੋਂ। ਬਹੁਤ ਸੋਹਣਾ ਗੇਟ ਬਣਾਉਂਦੇ ਨੇ ਇਹ, ਰੀਝਾਂ ਲਾ ਕੇ ਗੇਟ ਬਣਾਇਆ ਜੀ ਇਹਨਾਂ ਨੇ, ਦੋ ਮਹੀਨੇ ਲਾਤੇ ਪੂਰੇ। ਤੇ ਭਾਰੀ ਬਣ ਗਿਆ ਥੋੜਾ ਜਿਹਾ ਜ਼ਿਆਦੇ, ਭਾਰੀ ਹੋਣ ਕਰਕੇ ਚੈਨ ਕੁੱਪੀਆਂ ਨਾਲ ਚੱਕ ਚੱਕ ਕੇ ਖੜਾ ਹੋਊਗਾ ਕਹਿੰਦੇ ਵੀ ਬੰਦਿਆਂ ਦੇ ਤਾਂ ਬਸੋਂ ਬਾਹਰ ਆ ਗੱਲ। ਬਾਕੀ ਅੱਜ ਆਪਾਂ ਜਾਣਾ ਜੀ ਮੁੰਡੇ ਗਰੁੱਪ ਵਾਲਿਆਂ ਦੇ ਸਹੌਲੀ। ਆਪਾਂ ਸਹੌਲੀ ਜਾਣਾ ਮੁੰਡੇ ਗਰੁੱਪ ਵਾਲਿਆਂ ਦੇ, ਆਪਣੀ ਟਰਾਲੀ ਕਈ ਦਿਨਾਂ ਦੀ ਰੈਡੀ ਆ। ਥੋੜਾ ਜਿਹਾ ਬਿਜ਼ੀ ਹੋਣ ਕਰਕੇ ਆਪਣੇ ਤੋਂ ਟਰਾਲੀ ਨਹੀਂ ਲੈਣ ਜਾਇਆ ਗਿਆ, ਤੇ ਅੱਜ ਚੱਲਦੇ ਆਂ ਉੱਥੋਂ ਤੁਹਾਨੂੰ ਦਿਖਾਉਂਦੇ ਆ ਟਰਾਲੀ ਵੀ ਆਪਣੀ ਬਹੁਤ ਸ਼ੌਂਕ ਨਾਲ ਤਿਆਰ ਕਰਵਾਈ ਹੈ ਜੀ ਰੀਝਾਂ ਲਾ ਕੇ, ਉਹਨਾਂ ਨੇ ਵੀ ਬਹੁਤ ਸੋਹਣੀ ਰੀਝਾਂ ਲਾ ਲਾ ਤਿਆਰ ਕੀਤੀ ਹੈਗੀ। ਤੇ ਅਵਤਾਰ ਆ ਗਿਆ ਘਰੋਂ ਡੈਡੀ ਨਾਲ, ਹੁਣ ਇਹਨੂੰ ਮੈਂ ਘਰੇ ਛੱਡ ਕੇ ਫਿਰ ਜਾਂਦੇ ਆ ਜੀ ਸਹੌਲੀ ਨੂੰ। ਸੋ ਮਿਲਦੇ ਆ ਜੀ ਅੱਗੇ ਸ਼ਾਮ ਤੱਕ, ਨਾਲ ਟਰਾਲੀ ਆ ਜੀ, ਨਾਲੇ ਆਪਣਾ ਗੇਟ ਫਿੱਟ ਹੋ ਜੂ। ਹਾਂਜੀ, ਚੱਲ ਪਏ ਸੀ ਆਪਾਂ ਪਿੰਡ ਤੋਂ ਤੇ ਪਹੁੰਚ ਗਏ ਆ ਮਲੇਰਕੋਟਲੇ। ਜਾ ਰਹੇ ਹਾਂ ਸਹੌਲੀ ਨੂੰ ਟਰਾਲੀ ਲੈਣ, ਤੇ ਮਲੇਰਕੋਟਲੇ ਆ ਗਏ ਆਪਾਂ, ਚੱਲਦੇ ਹਾਂ ਅੱਗੇ ਫਿਰ। ਹਾਂਜੀ, ਮਲੇਰਕੋਟਲਾ ਕਰਕੇ ਕ੍ਰਾਸ ਤੇ ਨਾਭਾ ਰੋਡ ਤੇ ਆ ਗਏ ਆਪਾਂ। ਮਲੇਰਕੋਟਲਿਓਂ ਨਾਭਾ ਮੇਰੇ ਖਿਆਲ ਨਾਲ ਤੀਹ ਕਿਲੋਮੀਟਰ ਹੋਣਾ ਤੇ ਪੰਦਰਾਂ ਕੁ ਅੱਗੇ ਸਹੌਲੀ ਹੋਊਗਾ। ਤੇ ਆ ਗਿਆ ਆਪਣਾ ਜੀ ਜੰਮੂ ਕਟੜਾ ਕਟੜਾ ਰੋਡ ਨਿਕਲਿਆ ਜਿਹੜਾ ਜੰਮੂ ਤੋਂ, ਇਹ ਜਾਂਦਾ ਇੱਥੋਂ ਦਿੱਲੀ ਨੂੰ, ਇੱਧਰ ਜਾਂਦਾ ਇਹ ਕਟੜੇ ਨੂੰ। ਤੇ ਇਹ ਵੀ ਕੰਪਲੀਟ ਆ, ਬਸ ਮਲੇਰਕੋਟਲੇ ਚੱਲਣਾ ਰਹਿੰਦਾ। ਅੱਗਿਓਂ ਦਾ ਇਹ ਹਰਿਆਣੇ ਤੋਂ ਤਾਂ ਚੱਲ ਪਿਆ ਦਿੱਲੀ ਤੱਕ। ਇੱਥੇ ਇਹਦਾ ਇਹਨਾਂ ਨੇ ਦਿੱਤਾ ਗਾ ਜਿਹੜਾ ਪਾਸ ਹੈਗਾ ਉੱਪਰ ਚੜ੍ਹਨ ਨੂੰ, ਉਹ ਸਾਹਮਣੇ ਟੂਲ ਟੈਕਸ ਲੱਗਿਆ ਹੋਇਆ, ਇੱਥੋਂ ਟੂਲ ਲਾ ਕੇ ਉੱਪਰ ਬੰਦਾ ਚੜ੍ਹ ਜਾਇਆ ਕਰੂਗਾ। ਇੱਥੇ ਕੱਟ ਆ ਇਹਦਾ। ਤੇ ਆ ਗਏ ਜੀ ਆਪਾਂ, ਆ ਗਏ ਨਾਭਾ ਰੋਡ ਤੇ, ਤੇ ਚੱਲੇ ਆ ਇੱਥੋਂ ਨਾਭਾ, ਨਾਭੇ ਸਿੱਧਾ ਸਹੌਲੀ। ਹਾਂਜੀ, ਨਾਭਾ ਕਰਕੇ ਕ੍ਰਾਸ ਆਪਾਂ ਤੇ ਸਾਹਮਣੇ ਰੋਟੀ ਦੇ ਪੁਲ ਆ ਗਏ, ਇੱਥੋਂ ਨੇੜੇ ਹੀ ਆਉਣ ਸਹੌਲੀ। ਤੇ ਟਰਾਲੀ ਅੱਜ ਦੇਖਣੀ ਆਪਾਂ ਆਪਣੀ। ਚਲੋ ਮਿਲਦੇ ਆਂ ਜੀ ਅੱਗੇ ਫਿਰ ਸਹੌਲੀ ਜਾ ਕੇ, ਦਿਖਾਉਂਦੇ ਆ ਤੁਹਾਨੂੰ ਟਰਾਲੀ ਕਿੱਦਾਂ ਦੀ ਤਿਆਰ ਹੋਈ ਆ ਆਪਣੀ।
ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਪਹੁੰਚ ਗਏ ਆਪਾਂ ਸਹੌਲੀ ਮੁੰਡੇ ਗਰੁੱਪ ਵਾਲਿਆਂ ਦੇ ਬਾਈਆਂ ਦੀ ਫੈਕਟਰੀ ਦੇ ਅੱਗੇ ਆਪਾਂ ਪਹੁੰਚਣ ਵਾਲੇ ਆ ਜੀ। ਬਹੁਤ ਦੇਰ ਤੋਂ ਮੈਨੂੰ ਇੰਤਜ਼ਾਰ ਸੀ ਵੀ ਬਾਈ ਉਹਨਾਂ ਕੋਲ ਟਰਾਲੀ ਬਣਨੀ ਦੇਤੀ, ਲੈ ਕੇ ਆਉਣੀ ਆ, ਤੇ ਕਿੰਨੇ ਹੀ ਦਿਨ ਹੋ ਗਏ ਮੇਰੇ ਤੋਂ ਨਹੀਂ ਪਹੁੰਚਿਆ ਜਾਂਦਾ। ਪਹੁੰਚ ਗਏ ਜੀ ਆਪਾਂ ਮੁੰਡੇ ਗਰੁੱਪ ਦੇ। ਲਓ ਜੀ, ਆ ਆ ਗਈ ਫੈਕਟਰੀ। ਫੈਕਟਰੀ ਦੇ ਅੱਗੇ ਆਪਾਂ ਪਹੁੰਚ ਗਏ ਤੇ ਮਿਲਦੇ ਆ ਅੰਦਰ ਵੀਰ ਉਹਨਾਂ ਨੂੰ। ਸੈਂਡੀ ਵੀਰੇ ਨੂੰ ਮਿਲ ਲਏ ਸੀ ਤੇ ਚੱਲੇ ਆਂਗੇ ਆਪਾਂ ਅੰਦਰ ਟਰਾਲੀ ਦੇ ਦਰਸ਼ਨ ਕਰਨ। ਹੁਣ ਦੇਖਦੇ ਆਂ ਟਰਾਲੀ, ਇਹਨਾਂ ਨੇ ਬੜਾ ਇੰਤਜ਼ਾਰ ਕਰਵਾਇਆ।
ਨਹੀਂ, ਤੁਸੀਂ ਇੰਤਜ਼ਾਰ ਕਰਾਇਆ, ਅਸੀਂ ਤਾਂ ਟਰਾਲੀ ਤਿਆਰ ਕਰੀ ਵੀ ਸੀ।
ਚਲੋ, ਇਹਨਾਂ ਵੱਲੋਂ ਤਾਂ ਜੀ ਜੋ ਇਹਨਾਂ ਨੇ ਟਾਈਮ ਦਿੱਤਾ ਸੀ ਵੀਰੇ ਉਹਨਾਂ ਨੇ, ਉਸ ਤੋਂ ਵੀ ਹਫਤਾ ਪਹਿਲਾਂ ਤਿਆਰ ਕਰਤੀ ਸੀਗੀ, ਇੱਕ ਹਫਤਾ ਪਹਿਲਾਂ, ਤੇ ਮੇਰੇ ਤੋਂ ਹੀ ਨਹੀਂ ਆਇਆ ਗਿਆ, ਥੋੜਾ ਟਾਈਮ ਲੱਗ ਗਿਆ, ਬਿਜ਼ੀ ਸੀਗਾ ਸ਼ਡਿਊਲ। ਸੋ ਅੱਜ ਪਹੁੰਚਿਆ ਹੈਗਾ ਤੇ ਚਲੋ ਦੇਖਦੇ ਹਾਂ ਜੀ ਅੰਦਰ ਜਾ ਕੇ ਟਰਾਲੀ। ਹਾਂਜੀ, ਅੰਦਰ ਆ ਗਏ ਆਪਾਂ ਫੈਕਟਰੀ ਦੇ, ਤੇ ਇੱਧਰ ਆ ਬੈੱਡ ਬੁੱਡ ਸਾਰੇ ਦੇਖੋ ਫੋਲਡੇਬਲ ਨੇਗੇ, ਸਾਰੇ ਪੇਂਟ ਹੁੰਦੇ, ਖੁੱਲ ਕੇ ਸਾਰਾ ਪੇਂਟ ਹੁੰਦਾ ਜਿੰਨਾ ਵੀ ਹੁੰਦਾ, ਟੂਕੇ ਦਾ ਪੇਂਟ ਕਰਦੇ ਨੇ ਵੀਰੇ ਹੋਣੀ। ਆਹ ਟਰਾਲੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ ਪਾਈਆਂ ਖੜੀਆਂ ਨੇ ਇੱਥੇ। ਆਹ ਦੇਖੋ, ਕੱਲੀ ਕੱਲੀ ਚੀਜ਼ ਫੋਲਡੇਬਲ ਕਰਕੇ ਸਾਰਾ ਪੇਂਟ ਕਰਦੇ ਨੇਗੇ। ਤੇ ਉਹ ਅੰਦਰ ਆਪਣੀ ਖੜੀ ਆ ਟਰਾਲੀ, ਤੇ ਦੇਖਦੇ ਆ ਉਹਨੂੰ। ਬਸ ਵਧੀਆ, ਅੱਜ ਆ ਗਏ ਸੀ ਟਰਾਲੀ ਲੈਣ। ਹਾਂਜੀ ਆ ਤਿਆਰ ਖੜੀ ਆ, ਪਹੁੰਚਿਆ ਹੀ ਨਹੀਂ ਗਿਆ ਉਦਣ ਦਾ। ਹੋਰ ਯਾਰ ਲੇਟ ਹੋ ਗਏ, ਢਿੱਲੋਂ ਉਹਨਾਂ ਦੀਆਂ ਮਸ਼ੀਨਾਂ ਸੀਗੀਆਂ, ਹੋਰ ਕਾਫੀ ਸੀ, ਲਾਸਟ ਦਿਨ ਚੱਲਦੇ ਆ ਨਾ। ਹਾਂਜੀ, ਆ ਖੜੀ ਆਪਣੀ ਟਰਾਲੀ, ਆ ਕੇ ਫੈਕਟਰੀ ਤੇ ਆਪਾਂ ਅੰਦਰ। ਲਓ ਜੀ, ਕਰੋ ਚੈੱਕ, ਬਹੁਤ ਸੋਹਣੀ ਬਣਾਈ ਆ ਵੀਰੇ ਉਹਨਾਂ ਨੇ, ਰੀਝ ਲਾਤੀ ਪੂਰੀ ਟਰਾਲੀ ਨੂੰ, ਰੂਹ ਖੁਸ਼ ਹੋ ਗਈ ਦੇਖ ਕੇ। ਹਾਲੈਂਡ ਵਾਲੇ ਆਪਣੇ ਲੋਗੋ ਲਾਏ ਨੇ ਜੀ ਪੂਰੇ। ਆਹ ਵੀਰੇ ਉਹਨਾਂ ਦਾ ਲੋਗੋ ਆ ਗਿਆ, ਆ ਯੂ ਐਫ ਵਾਲਾ ਆਪਣਾ ਲੋਗੋ ਆ ਗਿਆ ਜੀ, ਆਪਣੇ ਚੈਨਲ ਦਾ, ਆਪਣੇ ਫਾਰਮ ਦਾ ਲੋਗੋ। ਆ ਆਪਣੇ ਫਾਰਮ ਦਾ ਨਾਂ ਆ ਗਿਆ ਜੀ, ਉਜਾਗਰ ਫਾਰਮ। ਆਹ ਆਪਣਾ ਥੱਲੇ ਇੰਸਟਾਗ੍ਰਾਮ ਦੀ ਆਈਡੀ ਆ ਗਈ। ਬਹੁਤ ਸੋਹਣੀ ਟਰਾਲੀ ਬਣੀ ਆ ਜੀ, ਮੰਜਾ ਮੁੰਜਾ ਲੱਗਿਆ ਹੋਇਆ ਪੂਰਾ, ਬਹੁਤ ਸੋਹਣੀ, ਦਿਲ ਦਿਲ ਖੁਸ਼ ਹੋ ਗਿਆ ਦੇਖ ਕੇ। ਬੜਾ ਸ਼ੌਂਕ ਸੀਗਾ ਮੈਨੂੰ ਇਦਾਂ ਦੀ ਟਰਾਲੀ ਬਣਾਉਣ ਦਾ ਵੀ ਆਪਾਂ ਵੀ ਬਣਾਉਣੀ ਆ ਵੱਡੀ। ਚਲੋ ਠੀਕ ਹੈ ਜੀ, ਦੇਖਦੇ ਹਾਂ ਅੱਗੇ। ਹਾਂਜੀ, ਟਰਾਲੀ ਆਪਣੀ ਆ ਗਈ ਤਿਆਰ ਹੋ ਕੇ।
Munday Group ਵਾਲਿਆਂ ਨੇ ਸੈਂਡੀ ਵੀਰੇ ਉਹਨਾਂ ਨੇ ਰੀਝ ਲਾ ਦਿੱਤੀ।
ਸਾਰੀ ਟੀਮ ਦਾ ਹੈ।
ਹਾਂਜੀ ਹਾਂਜੀ, ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਬਣਾਈ ਆ ਜੀ, ਸਾਰਿਆਂ ਨੇ ਬੜੀ ਮਿਹਨਤ ਕੀਤੀ ਆ। ਆ ਵੀਰਾ ਸਾਡਾ ਹਨੀ, ਦਿਲਬਾਗ ਹੁਣੀ ਆਏ ਹੋਏ ਨੇ, ਭਾਜੀ ਹੁਣੀ ਆ ਗਏ ਸੀ। ਭਾਜੀ ਪਸੰਦ ਆ ਟਰਾਲੀ?
ਬਹੁਤ ਬਹੁਤ ਵਧੀਆ, ਪੂਰੀ ਰੀਝ ਲਾਈ ਹੋਈ ਹੈ, ਸਿਰਾ ਲਾਇਆ ਪਿਆ।
ਲਾਈ ਆ ਰੀਝ ਪੂਰੀ ਮਿੱਤਰਾਂ ਨੇ ਆਪਣਿਆਂ ਨੇ, ਹੈਂ? ਬਹੁਤ ਮਨ ਖੁਸ਼ ਹੋਇਆ। ਸੈਂਡੀ ਵੀਰ ਧੰਨਵਾਦ ਤੁਹਾਡਾ ਬਹੁਤ ਬਹੁਤ।
ਫਿਰ ਗੇਟ ਪਾ
ਹਨੀ ਵੀਰੇ ਬਹੁਤ
ਤੁਹਾਡਾ ਧੰਨਵਾਦ ਮਹਾਰਾਜ, ਸਾਨੂੰ ਮੌਕਾ ਦਿੱਤਾ ਸੇਵਾ ਦਾ।
ਬਹੁਤ ਸੋਹਣੀ ਟਰਾਲੀ ਤਿਆਰ ਕੀਤੀ ਹੈਗੀ।
ਸੇਵਾ ਦਾ ਸਾਨੂੰ।
ਆਹ ਬੰਦਾ ਪੂਰਾ ਅਸਤਰ ਆ ਜੀ, ਇਹ ਫਿਰਦਾ ਆਲੇ ਦੁਆਲੇ।
ਇਹ ਸਾਡਾ ਆਰ ਨੇਤਾ ਹੈ, ਆਰ ਨੇਤਾ ਸਾਡਾ ਜੀ ਇਹ।
ਹਾਂ ਹਾਂਜੀ ਹਾਂ, ਨਾ ਬਹੁਤ ਸੋਹਣੀ ਵੀਰੇ, ਸਾਰਿਆਂ ਨੇ ਮਿਹਨਤ ਕੀਤੀ ਹੈਗੀ। ਤੇ ਚਲੋ ਟੇਕਦੇ ਆ ਜੀ ਮੱਥਾ, ਲੈਨੇ ਆ ਰੱਬ ਦਾ ਨਾਮ।
ਬਈ ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ
ਮੁਬਾਰਕਾਂ ਜੀ, ਮੁਬਾਰਕਾਂ, ਮੁਬਾਰਕਾਂ ਵੀਰੇ ਉਹਨਾਂ ਨੂੰ ਸਾਰਿਆਂ ਨੂੰ, ਸਾਰਿਆਂ ਨੂੰ ਮੁਬਾਰਕਾਂ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਵੀ ਮੁਬਾਰਕਾਂ ਭਰਾਵਾ। ਆ ਦੇਖੋ ਆਇਆ ਮੰਮੀ, ਇੱਥੇ ਹੀ ਆ ਜਾਓ, ਇੱਥੇ ਹੀ।
ਹਾਂਜੀ, ਚੱਲੀ ਟਰਾਲੀ ਜੀ ਆਪਣੀ ਘਰ ਨੂੰ, ਤੇ ਜਾਊਗੀ ਅੱਜ ਰਾਤ ਨੂੰ ਫਾਰਮ ਤੇ। ਤੇ ਚਲੋ ਚਲੋ ਜੀ, ਚਲੋ ਚਲੋ।
ਚੱਲ ਚੱਲ ਵੀਰੇ ਚੱਲ।
ਬੜੇ ਮਨ ਦੀ ਰੀਝ ਸੀਗੀ ਟਰਾਲੀ ਲੈਣ ਦੀ। ਫਰਿੱਜ ਵੀ ਲੱਗੀ ਹੋਈ ਹੈ ਇਹਦੇ 'ਚ। ਲਓ ਜੀ, ਚੱਲੀ ਫਾਈਨਲੀ ਆਪਣੇ ਘਰੇ। ਚਲੋ ਓਕੇ ਜੀ, ਅੱਜ ਦਾ ਵਲੌਗ ਇੱਥੇ ਹੀ ਖਤਮ ਹੁੰਦਾ ਹੈਗਾ ਟਰਾਲੀ ਵਾਲਾ ਆਪਣਾ। ਠੀਕ ਆ ਵੀਰੇ, ਧੰਨਵਾਦ ਬਹੁਤ ਬਹੁਤ ਹਨੀ ਵੀਰੇ। ਓਕੇ ਸੈਂਡੀ ਵੀਰੇ, ਧੰਨਵਾਦ ਬਹੁਤ ਬਹੁਤ।
ਓਕੇ ਜੀ, ਧੰਨਵਾਦ।
ਚੰਗਾ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੰਕਲ ਜੀ ਸਤਿ ਸ਼੍ਰੀ ਅਕਾਲ। ਚਲੋ।